ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਸ਼ਕਤੀਸ਼ਾਲੀ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਟੈਨਸ਼ਨਾਂ, ਸਾਰੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਉਪਾਅ ਲੈ ਕੇ ਆਏ ਹਾਂ, ਉਹ ਆਪਣੇ ਘਰ ਦੇ ਵਿੱਚ ਪਈ ਹੋਈ ਪੁਰਾਣੀ ਕੰਘੀ ਦਾ ਉਪਾਅ ਲੈ ਕੇ ਆਏ ਹਾਂ। ਜੇਕਰ ਅਸੀਂ ਇਹ ਉਪਾਅ ਕਰ ਲਾਂਗੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਮੁਸ਼ਕਲਾਂ, ਪ੍ਰੋਬਲਮ ਚੱਲ ਰਹੀਆਂ ਨੇ ਤੇ ਜਾਂ ਫਿਰ ਆਉਣ ਵਾਲੀਆਂ ਨੇ, ਉਹ ਤੁਰੰਤ ਹੀ ਸਾਡੀ ਜ਼ਿੰਦਗੀ ਚੋਂ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਜੋ ਵੀ ਟੂਣੇ ਟੋਟਕੇ ਹੁੰਦੇ ਨੇ ਅੱਜ ਦੇ ਸਮੇਂ ਦੇ ਵਿੱਚ, ਤੇ ਉਹ ਤੁਹਾਡੇ ਵਾਲਾਂ ਤੋਂ ਹੀ ਹੁੰਦੇ ਨੇ, ਵਾਲਾਂ ਤੋਂ ਹੀ ਇਹ ਸਭ ਕਰਦੇ ਨੇ ਲੋਕ ਜੋ ਵੀ ਇਸ ਤਰ੍ਹਾਂ ਦਾ ਕੰਮ ਕਰਦੇ ਨੇ। ਤੇ ਜਿਹੜੀ ਅਸੀਂ ਘਰ ਦੇ ਵਿੱਚ ਕੰਘੀ ਯੂਜ਼ ਕਰਦੇ ਆ, ਉਸ ਦੇ ਵਿੱਚ ਕੀ ਹੁੰਦਾ ਹੈ ਕਿ ਸਾਡੇ ਕੁਝ ਕੁ ਵਾਲ ਰਹਿ ਜਾਂਦੇ ਨੇ, ਕਿਉਂਕਿ ਉਹ ਪੁਰਾਣੀ ਕੰਘੀ ਹੁੰਦੀ ਹੈ, ਅਸੀਂ ਕਾਫੀ ਲੰਬੇ ਸਮੇਂ ਤੋਂ ਯੂਜ਼ ਕਰਦੇ ਹੁੰਨੇ ਆ। ਤੇ ਜਿਵੇਂ ਹੀ ਉਹ ਕੰਘੀ ਪੁਰਾਣੀ ਹੋ ਜਾਂਦੀ ਹੈ ਤੇ ਜਾਂ ਫਿਰ ਸਾਡਾ ਕੋਈ ਵਿੱਚ ਵਾਲ ਰਹਿ ਜਾਂਦਾ ਹੈ, ਤੇ ਉਸ ਕੰਘੀ ਦੇ ਵਿੱਚ ਜਿਹੜੀ ਸਾਡੀ ਐਨਰਜੀ ਹੁੰਦੀ ਹੈ ਨਾ, ਉਹ ਫਲੋ ਕਰਦੀ ਹੁੰਦੀ ਹੈ। ਸਾਡਾ ਜਿਹੜਾ ਅੰਸ਼ ਹੁੰਦਾ ਹੈ ਉਹ ਫਲੋ ਕਰਦਾ ਹੁੰਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਉਸ ਪੁਰਾਣੀ ਤੁਹਾਡੀ ਕੰਘੀ ਦੇ ਨਾਲ ਜੇਕਰ ਕੋਈ ਟੂਣਾ ਟੋਟਕਾ ਕਰਦਾ ਏ ਤੁਹਾਡਾ ਕੁਝ ਬੁਰਾ ਸੋਚਣ ਦੇ ਲਈ ਜਾਂ ਫਿਰ ਬੁਰਾ ਕਰਨ ਦੇ ਲਈ, ਤਾਂ ਉਸ ਕੀਤੇ ਗਏ ਟੂਣੇ ਟੋਟਕੇ ਦਾ ਜੋ ਵੀ ਬੁਰਾ ਪ੍ਰਭਾਵ, ਜੋ ਵੀ ਇਫੈਕਟ ਹੁੰਦਾ ਏ, ਉਹ ਤੁਹਾਡੇ ਤੇ ਬਹੁਤ ਹੀ ਜਲਦੀ ਪੈਂਦਾ ਹੈ। ਇਸ ਕਰਕੇ ਤੁਸੀਂ ਹਮੇਸ਼ਾ ਇਸ ਗੱਲ ਨੂੰ ਯਾਦ ਰੱਖਿਆ ਕਰੋ ਕਿ ਜਿਹੜੀ ਤੁਹਾਡੀ ਆਪਣੀ ਕੰਘੀ ਹੁੰਦੀ ਹੈ ਨਾ, ਉਸ ਕੰਘੀ ਨੂੰ ਦੂਸਰੇ ਨੂੰ ਯੂਜ਼ ਕਰਨ ਦੇ ਲਈ ਕਦੇ ਵੀ ਨਾ ਦਿਆ ਕਰੋ। ਤੁਸੀਂ ਆਪਣੀ ਕੰਘੀ ਨੂੰ ਆਪਣੇ ਤੱਕ ਹੀ ਰੱਖਿਆ ਕਰੋ, ਆਪ ਯੂਜ਼ ਕਰਿਆ ਕਰੋ, ਕਿਸੇ ਨੂੰ ਨਾ ਯੂਜ਼ ਕਰਵਾਇਆ ਕਰੋ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦਾ ਮੈਂਬਰ ਕੋਈ ਤੁਹਾਡੀ ਕੰਘੀ ਮੰਗ ਰਿਹਾ ਯੂਜ਼ ਕਰਨ ਦੇ ਲਈ, ਵਾਲ ਸੈੱਟ ਸਵਾਰਨ ਦੇ ਲਈ, ਤਾਂ ਤੁਸੀਂ ਉਸ ਨੂੰ ਆਪਣੀ ਕੰਘੀ ਦੇ ਸਕਦੇ ਹੋ। ਪਰ ਜੇਕਰ ਤੁਹਾਡੇ ਘਰ ਦੇ ਮੈਂਬਰਾਂ ਤੋਂ ਇਲਾਵਾ ਕੋਈ ਅਨਨੋਨ ਤੁਹਾਡੀ ਕੰਘੀ ਮੰਗ ਰਿਹਾ, ਤੁਸੀਂ ਉਸ ਨੂੰ ਆਪਣੀ ਕੰਘੀ ਯੂਜ਼ ਕਰਨ ਦੇ ਲਈ ਬਿਲਕੁਲ ਵੀ ਨਹੀਂ ਦੇਣੀ। ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਗੱਲ ਹਮੇਸ਼ਾ ਯਾਦ ਰੱਖਿਆ ਕਰੋ ਕਿ ਜਦੋਂ ਵੀ ਤੁਸੀਂ ਰਾਤ ਦੇ ਸਮੇਂ ਸੌਂਦੇ ਹੋ ਨਾ, ਰਾਤ ਦੇ ਸਮੇਂ ਸੌਣ ਦੇ ਵੇਲੇ ਆਪਣੇ ਵਾਲ ਹਮੇਸ਼ਾ ਦੇ ਲਈ ਤੁਸੀਂ ਬੰਨ੍ਹ ਕੇ ਸੋਇਆ ਕਰੋ।
ਤੇ ਕਈ ਲੋਕਾਂ ਦੀ ਕੀ ਇਹ ਆਦਤ ਹੁੰਦੀ ਹੈ ਕਿ ਉਹ ਰਾਤ ਦੇ ਸਮੇਂ ਆਪਣੇ ਜਿਹੜੇ ਵਾਲ ਹੁੰਦੇ ਆ ਨਾ, ਉਹ ਖੋਲ੍ਹ ਕੇ ਸੌਂਦੇ ਨੇ। ਤੇ ਜਦੋਂ ਰਾਤ ਦਾ ਸਮਾਂ ਹੁੰਦਾ, ਜਦੋਂ ਅਸੀਂ ਸੁੱਤੇ ਹੁੰਦੇ ਆ ਤੇ ਸਾਡੇ ਨੇੜੇ ਬਹੁਤ ਜ਼ਿਆਦੀਆਂ ਬੁਰੀਆਂ ਸ਼ਕਤੀਆਂ ਦਾ ਵਾਸ ਹੁੰਦਾ ਹੈ ਤੇ ਉਹਨਾਂ ਦੇ ਅੰਦਰ ਇਹ ਨੈਗੇਟਿਵ ਐਨਰਜੀ ਭਰ ਜਾਂਦੀ ਹੈ ਤੇ ਬੁਰੀਆਂ ਸ਼ਕਤੀਆਂ ਦਾ ਵਾਸ ਹੋ ਜਾਂਦਾ ਹੈ। ਇਸ ਕਰਕੇ ਉਹ ਰਾਤ ਦੇ ਸਮੇਂ ਬਹੁਤ ਆਸਾਨੀ ਦੇ ਨਾਲ ਵਿਅਕਤੀ ਦੇ ਅੰਦਰ ਵਾਸ ਕਰ ਜਾਂਦੀਆਂ ਨੇ। ਇਸ ਕਰਕੇ ਸਾਨੂੰ ਹਮੇਸ਼ਾ ਰਾਤ ਨੂੰ ਸੌਣ ਦੇ ਸਮੇਂ ਕਦੇ ਵੀ ਆਪਣੇ ਵਾਲ ਨੇ ਜਿਹੜੇ ਉਹ ਖੁੱਲ੍ਹੇ ਨਹੀਂ ਰੱਖਣੇ ਚਾਹੀਦੇ, ਹਮੇਸ਼ਾ ਬੰਨ੍ਹ ਕੇ ਹੀ ਸੌਣਾ ਚਾਹੀਦਾ। ਤੇ ਇਸ ਦੇ ਨਾਲ ਨਾਲ ਹੁਣ ਅਸੀਂ ਤੁਹਾਨੂੰ ਇੱਕ ਕੰਘੀ ਦਾ ਛੋਟਾ ਜਿਹਾ ਸਿੰਪਲ ਜਿਹਾ ਉਪਾਅ ਦੱਸਾਂਗੇ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਤਾਂ ਦੂਰ ਹੋਣਗੀਆਂ ਹੀ ਹੋਣਗੀਆਂ। ਤੇ ਉਸ ਦੇ ਨਾਲ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਨੇ ਟੂਣਾ ਟੋਟਕਾ ਜਾਂ ਫਿਰ ਕਾਲਾ ਜਾਦੂ ਇਸ ਤਰ੍ਹਾਂ ਦੀਆਂ ਕੁਝ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਨੇ ਤੇ ਉਸ ਚੀਜ਼ ਦਾ ਜਿੰਨਾ ਵੀ ਬੁਰਾ ਪ੍ਰਭਾਵ ਹੋਵੇਗਾ ਉਹ ਤੁਰੰਤ ਤੁਹਾਡੇ ਤੋਂ ਦੂਰ ਹੋ ਜਾਵੇਗਾ। ਤੇ ਜੇਕਰ ਤੁਹਾਡੇ ਉੱਪਰ ਕੁਝ ਮਾੜਾ ਕਰਨ ਦੇ ਬਾਰੇ ਕੋਈ ਸੋਚ ਰਿਹਾ ਹੈ ਤਾਂ ਉਹ ਤੁਹਾਡੇ ਉੱਪਰ ਬੇਸ਼ੱਕ ਕਿੰਨਾ ਵੀ ਬੁਰਾ ਕਿਉਂ ਨਾ ਕਰੀ ਜਾਵੇ, ਪਰ ਉਸ ਚੀਜ਼ ਦਾ ਮਾੜਾ ਪ੍ਰਭਾਵ ਤੁਹਾਡੇ ਉੱਪਰ ਭੁੱਲ ਕੇ ਵੀ ਨਹੀਂ ਪਵੇਗਾ ਜਦੋਂ ਤੁਸੀਂ ਕੰਘੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ। ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਸੰਬੰਧੀ ਜਿੰਨੀਆਂ ਵੀ ਸਮੱਸਿਆਵਾਂ, ਮੁਸ਼ਕਲਾਂ ਦੂਰ ਹੋਣਗੀਆਂ, ਕਿਉਂਕਿ ਕੰਘੀ ਦੇ ਬਹੁਤ ਹੀ ਜ਼ਿਆਦਾ ਚਮਤਕਾਰੀ ਟੋਟਕੇ ਤੇ ਉਪਾਅ ਹੁੰਦੇ ਨੇ ਜਿਹੜੇ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦੇ ਨੇ। ਤੇ ਕੰਘੀ ਦਾ ਮਤਲਬ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਯੋਗਦਾਨ ਹੈ। ਇਸ ਉਪਾਅ ਨੂੰ ਕਿਵੇਂ ਕਰਨਾ, ਕਿਸ ਤਰੀਕੇ ਦੇ ਨਾਲ ਕਰਨਾ, ਕਿਹੜੇ ਦਿਨ, ਕਿਹੜੇ ਸਮੇਂ ਤੇ ਕਿੰਨਾ ਟਾਈਮ ਲਗਾਤਾਰ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਜਿਹੜੀ ਤੁਹਾਡੇ ਘਰ ਦੇ ਵਿੱਚ ਤੁਹਾਡੀ ਵਰਤੀ ਗਈ ਪੁਰਾਣੀ ਕੰਘੀ ਪਈ ਹੋਵੇਗੀ ਉਸ ਨੂੰ ਤੁਸੀਂ ਲੈ ਕੇ ਸ਼ਨੀਵਾਰ ਦੇ ਦਿਨ ਟਾਈਮ ਕੋਈ ਵੀ ਹੋ ਸਕਦਾ, ਸਵੇਰੇ ਕਰ ਸਕਦੇ ਹੋ, ਦੁਪਹਿਰੇ, ਸ਼ਾਮ ਨੂੰ, ਜਦੋਂ ਵੀ ਸ਼ਨੀਵਾਰ ਵਾਲੇ ਦਿਨ ਤੁਹਾਨੂੰ ਸਮਾਂ ਮਿਲਦਾ ਉਸੇ ਹੀ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਤੁਸੀਂ ਕੰਘੀ ਲੈ ਲੈਣੀ ਹੈ। ਆਪਣੀ ਪੁਰਾਣੀ ਕੰਘੀ ਨੂੰ ਲੈ ਕੇ ਸ਼ਨੀਵਾਰ ਵਾਲੇ ਦਿਨ ਕਿਸੇ ਵੀ ਸਮੇਂ ਤੁਸੀਂ ਆਪਣੇ ਘਰ ਤੋਂ ਬਾਹਰ ਚਲੇ ਜਾਣਾ। ਜਿੱਥੇ ਚੌਰਸਤਾ ਹੋਵੇਗਾ ਉੱਥੇ ਤੁਸੀਂ ਚਲੇ ਜਾਣਾ, ਉੱਥੇ ਜਾ ਕੇ ਤੁਸੀਂ ਉਸ ਕੰਘੀ ਨੂੰ ਸੁੱਟ ਕੇ ਆ ਜਾਣਾ। ਸਿਰਫ ਇੰਨਾ ਹੀ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਤੇ ਕਈ ਲੋਕ ਇਸ ਤਰ੍ਹਾਂ ਵੀ ਕਹਿ ਦਿੰਦੇ ਆ ਕਿ ਸਾਡੇ ਨੇੜੇ ਤਾਂ ਕੋਈ ਚੌਰਾਹਾ ਨਹੀਂ ਹੈਗਾ। ਚੌਰਾਹਾ ਤਾਂ ਤੁਸੀਂ ਜਾਣਦੇ ਹੋ ਕਿ ਜਿਸ ਰਸਤੇ ਨੂੰ ਚਾਰ ਰਸਤੇ ਨਿਕਲਦੇ ਹੋਣ ਉਸ ਨੂੰ ਚੌਰਾਹਾ ਜਾਂ ਚੌਰਸਤਾ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਫਿਰ ਵੀ ਜੇਕਰ ਤੁਹਾਡੇ ਘਰ ਦੇ ਨੇੜੇ ਤੇੜੇ ਆਸ-ਪਾਸ ਕਿਤੇ ਵੀ ਚੌਰਸਤਾ ਨਹੀਂ ਹੈਗਾ ਤਾਂ ਤੁਸੀਂ ਆਪਣੇ ਘਰ ਦੇ ਨੇੜੇ ਆਸ-ਪਾਸ ਕੋਈ ਨਦੀ ਨਹਿਰ ਹੋਵੇਗੀ, ਚੱਲਦਾ ਪਾਣੀ ਹੋਵੇਗਾ ਸਾਫ਼ ਸੁਥਰਾ, ਉਸ ਚੱਲਦੇ ਹੋਏ ਪਾਣੀ ਦੇ ਵਿੱਚ ਆਪਣੀ ਜਿਹੜੀ ਪੁਰਾਣੀ ਕੰਘੀ ਹੋਵੇਗੀ ਨਾ, ਉਸ ਨੂੰ ਤੁਸੀਂ ਜਲ ਪ੍ਰਵਾਹ ਕਰ ਦੇਣਾ। ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਤੁਸੀਂ ਪਾਣੀ ਦੇ ਵਿੱਚ ਸੁੱਟ ਕੇ ਨਹੀਂ ਆਉਣੀ। ਕਈ ਵਾਰ ਖੜਾ ਹੋਇਆ ਪਾਣੀ ਹੁੰਦਾ, ਆਪਾਂ ਸੁੱਟ ਕੇ ਆ ਜਾਂਦੇ ਹਾਂ। ਚੱਲਦੇ ਹੋਏ ਪਾਣੀ ਦੇ ਵਿੱਚ ਤੁਸੀਂ ਉਹ ਕੰਘੀ ਹੈ ਜਿਹੜੀ ਪਾ ਕੇ ਆਉਣੀ ਹੈ, ਉਸ ਪਾਣੀ ਦੇ ਵਿੱਚ ਜਲ ਪ੍ਰਵਾਹ ਕਰਨੀ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੇ ਘਰ ਤੋਂ ਜਾਣਾ ਹੈ, ਚਾਹੇ ਤੁਸੀਂ ਚੌਰਸਤੇ ਦੇ ਵਿੱਚ ਕੰਘੀ ਨੂੰ ਚੱਲੇ ਹੋ ਸੁੱਟਣ, ਚਾਹੇ ਚੱਲਦੇ ਹੋਏ ਪਾਣੀ ਦੇ ਵਿੱਚ, ਜਦੋਂ ਤੁਸੀਂ ਆਪਣੇ ਘਰ ਤੋਂ ਜਾਣਾ ਹੈ, ਨਾ ਤਾਂ ਤੁਸੀਂ ਜਾਂਦੇ ਸਮੇਂ ਰਸਤੇ ਦੇ ਵਿੱਚ ਕਿਸੇ ਦੇ ਕੋਲ ਰੁਕਣਾ ਹੈ ਤੇ ਗੱਲਬਾਤ ਕਰਨੀ, ਨਾ ਹੀ ਤੁਸੀਂ ਆਉਂਦੇ ਸਮੇਂ ਰਸਤੇ ਦੇ ਵਿੱਚ ਕਿਸੇ ਕੋਲ ਰੁਕਣਾ ਹੈ ਤੇ ਨਾ ਹੀ ਕੋਈ ਗੱਲਬਾਤ ਕਰਨੀ। ਇਸੇ ਤਰ੍ਹਾਂ ਜਦੋਂ ਤੁਸੀਂ ਇਸ ਕੰਘੀ ਨੂੰ ਚਾਹੇ ਤਾਂ ਚੌਰਸਤੇ ਦੇ ਵਿੱਚ ਸੁੱਟ ਕੇ ਤੁਸੀਂ ਇਹ ਉਪਾਅ ਕਰੋਗੇ, ਚਾਹੇ ਪਾਣੀ ਦੇ ਵਿੱਚ ਚੱਲਦੇ ਹੋਏ ਪਾਣੀ ਦੇ ਵਿੱਚ ਤੁਸੀਂ ਜਲ ਪ੍ਰਵਾਹ ਕਰਕੇ ਇਹ ਉਪਾਅ ਕਰਦੇ ਹੋ। ਇਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਕਿਸੇ ਨੇ ਤੁਹਾਡੇ ਉੱਪਰ ਕੁਝ ਤਾਂਤਰਿਕ ਕਿਰਿਆਵਾਂ ਕੀਤੀਆਂ ਹੋਈਆਂ ਨੇ, ਉਹ ਤੁਰੰਤ ਤੁਹਾਡੇ ਉੱਪਰੋਂ ਦੂਰ ਹੋ ਜਾਣਗੀਆਂ। ਤੇ ਜਾਂ ਫਿਰ ਕਈ ਵਾਰ ਕੀ ਹੁੰਦਾ ਹੈ ਕਿ ਕੁਝ ਆਪਣੇ ਉੱਪਰ ਕਰਨ ਕਰਵਾਉਣ ਦੇ ਲਈ ਸੋਚ ਰਿਹਾ ਹੁੰਦਾ ਹੈ ਤੇ ਜੇਕਰ ਉਹ ਸਾਡੇ ਉੱਪਰ ਕੁਝ ਮਾੜਾ ਕਰਦਾ ਵੀ ਹੈ ਤਾਂ ਸਾਡੇ ਉੱਪਰ ਉਸ ਚੀਜ਼ ਦਾ ਬੁਰਾ ਪ੍ਰਭਾਵ ਨਹੀਂ ਪੈਂਦਾ। ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ। ਇਸੇ ਤਰ੍ਹਾਂ ਤੁਹਾਡੇ ਉੱਪਰ ਕੀਤੇ ਕਰਾਏ ਦਾ ਅਸਰ ਦਿਨੋਂ ਦਿਨ ਇਸ ਉਪਾਅ ਨੂੰ ਕਰਨ ਦੇ ਨਾਲ ਘਟਦਾ ਹੋਇਆ ਨਜ਼ਰ ਆਵੇਗਾ। ਤੇ ਇੱਕ ਦੂਸਰੀ ਗੱਲ ਕਿ ਕੋਈ ਤੁਹਾਡੇ ਉੱਪਰ ਕੁਝ ਕਰਵਾ ਨਹੀਂ ਸਕੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਇੰਨਾ ਆਵੇਗਾ ਕਿ ਤੁਸੀਂ ਖੁਦ ਵੀ ਸੋਚ ਕੇ ਦੇਖ ਕੇ ਹੈਰਾਨ ਰਹਿ ਜਾਓਗੇ। ਇਸੇ ਤਰ੍ਹਾਂ ਜਦੋਂ ਤੁਸੀਂ ਆਪਣੀ ਪੁਰਾਣੀ ਕੰਘੀ ਦੇ ਨਾਲ ਇਸ ਉਪਾਅ ਨੂੰ ਕਰ ਲੈਣਾ ਹੈ, ਇਸ ਪੁਰਾਣੀ ਕੰਘੀ ਨੂੰ ਤੁਸੀਂ ਸੁੱਟ ਦੇਣਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਆਪਣੀ ਵਰਤੋਂ ਦੇ ਲਈ ਤੁਸੀਂ ਨਵੀਂ ਕੰਘੀ ਲੈ ਕੇ ਆਉਣੀ ਹੈ, ਬਾਜ਼ਾਰ ਤੋਂ ਕਿਤੋਂ ਵੀ ਲੈ ਕੇ ਆਉਣੀ ਹੈ, ਤਾਂ ਤੁਸੀਂ ਕੰਘੀ ਲੈਣ ਦੇ ਸਮੇਂ ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖਿਓ ਕਿ ਉਹ ਕੰਘੀ ਹੈ ਜਿਹੜੀ ਉਹ ਚਿੱਟੇ ਰੰਗ ਦੀ ਤੁਸੀਂ ਲੈ ਕੇ ਆਇਓ, ਕਿਉਂਕਿ ਚਿੱਟੇ ਰੰਗ ਦੇ ਉੱਪਰ ਖਾਸ ਕਰਕੇ ਕੋਈ ਵੀ ਜਾਦੂ ਟੂਣਾ ਟੋਟਕਾ ਜਲਦੀ ਕਰਿਆ ਨਹੀਂ ਹੁੰਦਾ ਗਾ। ਬਹੁਤ ਹੀ ਜ਼ਿਆਦਾ ਘੱਟ ਚਾਂਸ ਹੁੰਦੇ ਨੇ ਕਿ ਚਿੱਟੇ ਰੰਗ ਦੀ ਕੰਘੀ ਦੇ ਉੱਪਰ ਕੋਈ ਜਾਦੂ ਟੂਣਾ ਟੋਟਕਾ ਕਰੇ ਤੇ ਉਸ ਦਾ ਸਾਡੇ ਤੇ ਬੁਰਾ ਪ੍ਰਭਾਵ ਪਵੇ। ਇਸ ਤੋਂ ਇਲਾਵਾ ਤੁਹਾਨੂੰ ਇੱਕ ਸਿੰਪਲ ਜਿਹਾ ਹੋਰ ਉਪਾਅ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਇੱਕ ਚਾਂਦੀ ਦੀ ਕੰਘੀ ਬਣਵਾ ਸਕਦੇ ਹੋ, ਬਿਲਕੁਲ ਛੋਟੀ, ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਬਣ ਜਾਵੇਗੀ। ਜੇਕਰ ਤੁਸੀਂ ਬਣਵਾ ਸਕਦੇ ਹੋ ਤਾਂ ਉਸ ਚਾਂਦੀ ਦੀ ਕੰਘੀ ਨੂੰ ਬਣਵਾ ਕੇ ਜਿਹੜਾ ਤੁਹਾਡਾ ਪਰਸ ਹੈ, ਜਿਹੜਾ ਤੁਸੀਂ ਆਉਣ ਜਾਣ ਦੇ ਸਮੇਂ ਜਾਂ ਜਿਸ ਦੇ ਵਿੱਚ ਤੁਸੀਂ ਪੈਸੇ ਪਾ ਕੇ ਰੱਖਦੇ ਹੋ, ਹਮੇਸ਼ਾ ਤੁਹਾਡੇ ਕੋਲ ਰਹਿੰਦਾ, ਉਸ ਪਰਸ ਦੇ ਵਿੱਚ ਇੱਕ ਛੋਟੀ ਜਿਹੀ ਚਾਂਦੀ ਦੀ ਕੰਘੀ ਬਣਵਾ ਕੇ ਤੁਸੀਂ ਜ਼ਰੂਰ ਰੱਖੋ। ਇਹ ਜੋ ਸਿੰਪਲ ਜਿਹਾ ਅਸੀਂ ਉਪਾਅ ਦੱਸਿਆ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਆਉਣ ਵਾਲਾ ਹੈ ਕਿ ਤੁਸੀਂ ਖੁਦ ਵੀ ਦੇਖ ਕੇ ਹੈਰਾਨ ਰਹਿ ਜਾਓਗੇ।
ਤੇ ਉਹ ਅਕਸਰ ਹੀ ਸਾਡੇ ਜਿਹੜੇ ਸਿਰ ਦੇ ਵਾਲ ਹੁੰਦੇ ਆ ਨਾ, ਉਹਨਾਂ ਤੋਂ ਹੀ ਕੀਤਾ ਜਾਂਦਾ ਹੈ। ਕਿਉਂਕਿ ਅਕਸਰ ਹੁੰਦਾ ਕੀ ਹੈ ਕਿ ਜਿਹੜੀ ਅਸੀਂ ਆਪਣੇ ਘਰ ਦੇ ਵਿੱਚ ਕੰਘੀ ਯੂਜ਼ ਕਰਦੇ ਆ ਨਾ, ਉਹ ਜਿੰਨਾ ਟਾਈਮ ਅਸੀਂ ਕਰਦੇ ਰਹਿੰਦੇ ਹਾਂ ਠੀਕ ਹੈ, ਜਦੋਂ ਥੋੜ੍ਹੀ ਜਿਹੀ ਪੁਰਾਣੀ ਕੰਘੀ ਹੋ ਜਾਂਦੀ ਹੈ ਜਾਂ ਫਿਰ ਉਹਦੇ ਦੰਦੇ ਨੇ ਜਿਹੜੇ ਟੁੱਟ ਜਾਂਦੇ ਨੇ ਤੇ ਅਸੀਂ ਸੋਚਦੇ ਹਾਂ ਕਿ ਇਸ ਕੰਘੀ ਨੂੰ ਸੁੱਟ ਦਿੱਤਾ ਜਾਵੇ ਤੇ ਇਸ ਦੀ ਜਗ੍ਹਾ ਤੇ ਇੱਕ ਅਸੀਂ ਨਵੀਂ ਕੰਘੀ ਲੈ ਆਉਣੀ। ਅਕਸਰ ਹੀ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ, ਪੁਰਾਣੀ ਕੰਘੀ ਹੋ ਜਾਣ ਤੇ ਉਸ ਨੂੰ ਸੁੱਟ ਦਿੱਤਾ ਜਾਂਦਾ ਹੈ ਤੇ ਨਵੀਂ ਕੰਘੀ ਲੈ ਕੇ ਘਰ ਆਈ ਜਾਂਦੀ ਹੈ। ਜਿਹੜੀ ਕੰਘੀ ਹੁੰਦੀ ਹੈ ਉਸ 'ਤੇ ਸਾਡੀ ਐਨਰਜੀ, ਸਾਡਾ ਅੰਸ਼ ਜਿਹੜਾ ਉਹ ਫਲੋ ਕਰਦਾ ਹੁੰਦਾ ਹੈ। ਤੇ ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਪਈ ਹੋਈ ਪੁਰਾਣੀ ਕੰਘੀ ਨੂੰ ਸੁੱਟਦੇ ਹਾਂ ਤੇ ਉਸ ਕੰਘੀ ਦੇ ਨਾਲ ਜੇਕਰ ਉਸ ਕੰਘੀ ਨੂੰ ਚੁੱਕ ਕੇ ਕੋਈ ਵੀ ਜਾਦੂ ਟੂਣਾ ਟੋਟਕਾ ਕਰਦਾ ਹੈ ਨਾ, ਤੇ ਉਸ ਦਾ ਜਿਹੜਾ ਸਿੱਧਾ ਅਸਰ ਹੁੰਦਾ ਹੈ ਉਹ ਤੁਹਾਡੇ ਉੱਪਰ ਹੀ ਪੈਂਦਾ ਹੈ। ਇਸ ਕਰਕੇ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਿਆ ਕਰੋ ਕਿ ਜਿਹੜੀ ਤੁਹਾਡੀ ਕੰਘੀ ਹੈ ਨਾ, ਉਹ ਤੁਸੀਂ ਜੇਕਰ ਘਰ ਦੇ ਵਿੱਚ 4 ਮੈਂਬਰ ਹੋ ਤੇ 4 ਕੰਘੀਆਂ ਅਲੱਗ-ਅਲੱਗ ਰੱਖਿਆ ਕਰੋ। ਇਸੇ ਤਰੀਕੇ ਦੇ ਨਾਲ ਜਿਹੜੀ ਤੁਹਾਡੇ ਘਰ ਦੇ ਵਿੱਚ ਕੰਘੀ ਹੁੰਦੀ ਹੈ ਤੁਹਾਡੀ ਆਪਣੀ, ਉਸ ਕੰਘੀ ਨੂੰ ਕਿਸੇ ਨੂੰ ਵੀ ਸਿਰ ਤੇ ਵਾਲ ਵਾਹੁਣ ਦੇ ਲਈ ਨਾ ਦਿਆ ਕਰੋ। ਆਪਣੀ ਕੰਘੀ ਦਾ ਤੁਸੀਂ ਖੁਦ ਆਪ ਹੀ ਇਸਤੇਮਾਲ ਕਰਿਆ ਕਰੋ। ਇਹ ਜ਼ਰੂਰੀ ਨਹੀਂ ਕਿ ਤੁਸੀਂ ਆਪਣੇ ਘਰ ਦੇ ਮੈਂਬਰ ਨੂੰ ਵੀ ਕੰਘੀ ਨਹੀਂ ਦੇਣੀ, ਘਰ ਦੇ ਮੈਂਬਰ ਨੂੰ ਤੁਸੀਂ ਦੇ ਸਕਦੇ ਹੋ, ਪਰ ਕੋਸ਼ਿਸ਼ ਕਰਿਆ ਕਰੋ ਕਿ ਹਰ ਇੱਕ ਮੈਂਬਰ ਆਪਣੀ ਆਪਣੀ ਕੰਘੀ ਹੀ ਯੂਜ਼ ਕਰਿਆ ਕਰੇ। ਕਹਿਣ ਦਾ ਭਾਵ ਇਹੀ ਹੈ ਕਿ ਤੁਸੀਂ ਆਪਣੀ ਜਿਹੜੀ ਕੰਘੀ ਹੈ ਨਾ ਤੁਹਾਡੀ, ਉਸ ਕੰਘੀ ਦੇ ਨਾਲ ਤੁਸੀਂ ਆਪਣੇ ਘਰ ਦੇ ਮੈਂਬਰ ਦੇ ਜਿਹੜੇ ਵਾਲ ਇਹ ਸਵਾਰ ਸਕਦੇ ਹੋ, ਪਰ ਜਿਹੜਾ ਅਨਨੋਨ ਪਰਸਨ ਹੈ ਉਸ ਨੂੰ ਤੁਸੀਂ ਆਪਣੀ ਇਹ ਕੰਘੀ ਹੈ ਜਿਹੜੀ ਇਹ ਵਾਲ ਸਵਾਰਨ ਦੇ ਲਈ ਨਾ ਦਿਆ ਕਰੋ। ਕਿਉਂਕਿ ਅਕਸਰ ਹੀ ਜਦੋਂ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਮੁਸ਼ਕਲਾਂ ਆਉਂਦੀਆਂ ਨੇ ਤੇ ਅਸੀਂ ਸੋਚਦੇ ਹਾਂ ਕਿ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਮੁਸ਼ਕਲਾਂ ਕਿਉਂ ਆਈਆਂ।
ਅਚਾਨਕ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਉਂਦੀਆਂ ਤੇ ਆਪਾਂ ਸੋਚਦੇ ਹੀ ਹਾਂ, ਪਰ ਆਪਾਂ ਕਰ ਵੀ ਕੁਝ ਨਹੀਂ ਸਕਦੇ, ਕਿਉਂਕਿ ਆਪਾਂ ਭੱਜ ਦੌੜ ਬਹੁਤ ਕਰਦੇ ਹਾਂ, ਕਿਉਂਕਿ ਹਰ ਇੱਕ ਇਨਸਾਨ ਜਿਸ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ, ਉਹ ਭੱਜ ਦੌੜ ਕਰਦਾ ਹੈ ਆਪਣੀ ਪ੍ਰੋਬਲਮ ਨੂੰ ਦੂਰ ਕਰਨ ਦੇ ਵਾਸਤੇ। ਪਰ ਹੁੰਦਾ ਕੀ ਹੈ ਕਿ ਉਹ ਆਪਣੀ ਪ੍ਰੋਬਲਮ ਨੂੰ ਤਦ ਹੀ ਦੂਰ ਕਰ ਸਕਦਾ ਜਿਸ ਤਰੀਕੇ ਜੇਕਰ ਉਸ ਨੂੰ ਉਸ ਪ੍ਰੋਬਲਮ ਦਾ ਕੋਈ ਨਾ ਕੋਈ ਹੱਲ ਮਿਲੇ ਕਿ ਸਾਡੇ ਘਰ ਦੇ ਵਿੱਚ ਇਹ ਪ੍ਰੋਬਲਮ ਆ ਕਿਹੜੀ ਵਜ੍ਹਾ ਦੇ ਨਾਲ ਰਹੀ ਹੈ। ਜੇਕਰ ਸਾਨੂੰ ਉਹ ਵਜ੍ਹਾ ਹੀ ਨਾ ਪਤਾ ਲੱਗੇ ਤਾਂ ਅਸੀਂ ਉਸ ਪ੍ਰੋਬਲਮ ਦਾ ਹੱਲ ਕਿਵੇਂ ਕੱਢ ਸਕਦੇ ਹਾਂ। ਅਸੀਂ ਬਾਬਿਆਂ ਪੰਡਤਾਂ ਦੇ ਕੋਲ ਬਹੁਤ ਜਾਂਦੇ ਹਾਂ, ਪੈਸਾ ਵੀ ਬਹੁਤ ਖਰਚ ਕਰ ਦਿੰਦੇ ਹਾਂ, ਪਰ ਸਾਡੀ ਪ੍ਰੋਬਲਮ ਦਾ ਹੱਲ ਫਿਰ ਵੀ ਨਹੀਂ ਹੁੰਦਾ। ਇਸ ਤਰੀਕੇ ਦੇ ਨਾਲ ਜਿਹੜੀ ਤੁਸੀਂ ਆਪਣੀ ਪੁਰਾਣੀ ਕੰਘੀ ਯੂਜ਼ ਕਰਦੇ ਹੋ ਨਾ, ਉਹ ਸਾਨੂੰ ਕਦੇ ਵੀ ਭੁੱਲ ਕੇ ਨਹੀਂ ਦੇਣੀ ਚਾਹੀਦੀ ਕਿਸੇ ਨੂੰ ਵੀ। ਤੇ ਇੱਕ ਗੱਲ ਦਾ ਤੁਸੀਂ ਹੋਰ ਧਿਆਨ ਰੱਖਿਆ ਕਰੋ, ਜਦੋਂ ਵੀ ਤੁਸੀਂ ਰਾਤ ਨੂੰ ਸੌਂਦੇ ਹੋ ਨਾ ਤੇ ਆਪਣੇ ਵਾਲਾਂ ਨੂੰ ਤੁਸੀਂ ਬੰਨ੍ਹ ਕੇ ਹੀ ਸੌਂਇਆ ਕਰੋ, ਕਿਉਂਕਿ ਕਈ ਲੋਕਾਂ ਦੀ ਕੀ ਆਦਤ ਹੁੰਦੀ ਏ ਕਿ ਉਹ ਰਾਤ ਨੂੰ ਸੌਣ ਦੇ ਸਮੇਂ ਆਪਣੇ ਵਾਲ ਨੇ ਜਿਹੜੇ ਉਹ ਖੋਲ੍ਹ ਕੇ ਸੌਂਦੇ ਨੇ। ਜੇਕਰ ਉਹ ਇਸ ਤਰੀਕੇ ਦੇ ਨਾਲ ਇਹ ਗਲਤੀ ਕਰਦੇ ਆ ਤੇ ਉਹਨਾਂ ਦੀ ਇਹ ਗਲਤੀ ਦੇ ਕਰਕੇ ਉਹਨਾਂ ਦੇ ਅੰਦਰ, ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਕਈ ਤਰ੍ਹਾਂ ਦੀਆਂ ਮਾੜੀਆਂ ਸ਼ਕਤੀਆਂ ਹੁੰਦੀਆਂ ਨੇ ਜਿਹੜੀਆਂ ਪ੍ਰਵੇਸ਼ ਕਰ ਜਾਂਦੀਆਂ ਨੇ। ਤੇ ਇਸ ਕਰਕੇ ਸਾਨੂੰ ਇਹ ਗਲਤੀ ਕਦੇ ਵੀ ਨਹੀਂ ਕਰਨੀ ਚਾਹੀਦੀ। ਰਾਤ ਨੂੰ ਸੌਣ ਦੇ ਸਮੇਂ ਹਮੇਸ਼ਾ ਆਪਣੇ ਵਾਲਾਂ ਨੂੰ ਬੰਨ੍ਹ ਕੇ ਹੀ ਸੌਣਾ ਚਾਹੀਦਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕੰਘੀ ਦੇ ਇੱਕ ਅਜਿਹੇ ਉਪਾਅ ਦੀ, ਜੇਕਰ ਕੰਘੀ ਦੇ ਨਾਲ ਤੁਹਾਡੇ ਉੱਪਰ ਕਿਸੇ ਨੇ ਕੁਝ ਵੀ ਜਾਦੂ ਟੂਣਾ ਟੋਟਕਾ ਕੀਤਾ ਹੋਇਆ ਤਾਂ ਉਹ ਇਸ ਉਪਾਅ ਨੂੰ ਕਰਨ ਦੇ ਨਾਲ ਤੁਰੰਤ ਹੀ ਦੂਰ ਹੋ ਜਾਵੇਗਾ, ਕਿਉਂਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਹੈ। ਇਸ ਉਪਾਅ ਦੀ ਖਾਸੀਅਤ ਇਹ ਆ ਕਿ ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਨਾ ਕੁਝ ਕੀਤਾ ਕਰਾਇਆ ਉਹ ਤਾਂ ਦੂਰ ਹੋਵੇਗਾ ਹੀ ਹੋਵੇਗਾ, ਤੇ ਜੇਕਰ ਤੁਹਾਡੇ ਉੱਪਰ ਕੁਝ ਕਰਨ ਕਰਾਉਣ ਬਾਰੇ ਸੋਚ ਰਿਹਾ ਹੈ ਨਾ, ਉਹ ਵੀ ਤੁਹਾਡੇ ਉੱਪਰੋਂ ਪਹਿਲਾਂ ਤੋਂ ਹੀ ਦੂਰ ਹੋ ਜਾਵੇਗਾ। ਕਹਿਣ ਦਾ ਭਾਵ ਕਿ ਉਸ ਦਾ ਪ੍ਰਭਾਵ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਉੱਪਰ ਨਹੀਂ ਪਵੇਗਾ। ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਹੋਰ ਜਿੰਨੀਆਂ ਵੀ ਸਮੱਸਿਆਵਾਂ, ਮੁਸ਼ਕਲਾਂ, ਚਾਹੇ ਉਹ ਪੈਸੇ ਦੇ ਸੰਬੰਧੀ ਹੋਣ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀਆਂ ਹੋਣ, ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੀਆਂ। ਕਿਉਂਕਿ ਕੰਘੀ ਦੇ ਬਹੁਤ ਹੀ ਜ਼ਿਆਦਾ ਉਪਾਅ ਤੇ ਟੋਟਕੇ ਹਨ ਜਿਹੜੇ ਕਰਕੇ ਲੋਕ ਕਿਸੇ ਦੇ ਉੱਪਰ ਕੁਝ ਨਾ ਕੁਝ ਕੀਤਾ ਕਰਵਾਇਆ ਕਰਵਾਉਂਦੇ ਨੇ, ਜਾਂ ਫਿਰ ਸਾਡੇ ਉੱਪਰ ਵੀ ਕੁਝ ਨਾ ਕੁਝ ਕਿਸੇ ਦਾ ਕੀਤਾ ਕਰਵਾਇਆ ਹੁੰਦਾ। ਜੇਕਰ ਅਸੀਂ ਇਹ ਕੁਝ ਆਪਣੀ ਕੰਘੀ ਦੇ ਨਾਲ ਜਾਂ ਕਿ ਫਿਰ ਆਪਣੇ ਵਾਲਾਂ ਦੇ ਨਾਲ ਅਜਿਹੀਆਂ ਗਲਤੀਆਂ ਕਰਦੇ ਹਾਂ, ਕਿਉਂਕਿ ਕੰਘੀ ਦਾ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਯੋਗਦਾਨ ਹੁੰਦਾ ਹੈ। ਤੇ ਇਸ ਉਪਾਅ ਨੂੰ ਅਸੀਂ ਕਿਹੜੇ ਤਰੀਕੇ ਦੇ ਨਾਲ, ਕਿਵੇਂ ਤੇ ਕਿਹੜੇ ਸਮੇਂ ਤੇ ਕਿੰਨੀ ਵਾਰ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਹੁਣ ਗੱਲ ਕਰਦੇ ਹਾਂ ਉਸ ਉਪਾਅ ਦੀ ਜਿਹੜਾ ਅਸੀਂ ਘਰ ਦੇ ਵਿੱਚ ਪੁਰਾਣੀ ਕੰਘੀ ਦੇ ਨਾਲ ਕਰਨਾ ਹੈ। ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਪੁਰਾਣੀ ਕੰਘੀ ਪਈ ਹੋਈ ਹੈ, ਉਸ ਨੂੰ ਤੁਸੀਂ ਕੀ ਕਰਨਾ ਹੈ, ਸ਼ੁੱਕਰਵਾਰ ਦੇ ਦਿਨ ਨੂੰ ਜਾਂ ਫਿਰ ਮੰਗਲਵਾਰ ਦੇ ਦਿਨ ਨੂੰ, ਇਹ ਤੁਸੀਂ ਚੰਗੀ ਤਰ੍ਹਾਂ ਨੋਟ ਕਰ ਸਕਦੇ ਹੋ। ਇਸ ਦੇ ਵਿੱਚ ਟਾਈਮ ਦੀ ਕੋਈ ਵੀ ਲਿਮਟ ਨਹੀਂ ਹੈਗੀ ਕਿ ਸਵੇਰ ਦੇ ਸਮੇਂ ਕਰਨਾ ਜਾਂ ਦੁਪਹਿਰ ਦੇ ਜਾਂ ਸ਼ਾਮ ਦੇ। ਜਦੋਂ ਵੀ ਸਵੇਰੇ, ਦੁਪਹਿਰੇ, ਸ਼ਾਮ ਨੂੰ ਜਦੋਂ ਵੀ ਤੁਹਾਡੇ ਕੋਲ ਸਮਾਂ ਮਿਲਦਾ ਹੈ ਨਾ, ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਬਸ ਜਦੋਂ ਵੀ ਤੁਹਾਨੂੰ ਆਪਣੇ ਕੰਮਾਂ ਦੇ ਵਿੱਚੋਂ ਟਾਈਮ ਲੱਗੇ, ਜਦੋਂ ਤੁਹਾਨੂੰ ਲੱਗੇ ਕਿ ਹੁਣ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਆਰਾਮ ਦੇ ਨਾਲ, ਤਾਂ ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਲਿਓ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਪਈ ਹੋਈ ਪੁਰਾਣੀ ਕੰਘੀ ਨੂੰ ਚੁੱਕ ਕੇ ਲੈ ਜਾਣਾ। ਉਸ ਨੂੰ ਤੁਸੀਂ ਚੁਰਸਤੇ ਦੇ ਵਿੱਚ, ਚੁਰਾਹਾ ਜਿੱਥੇ ਹੋਵੇਗਾ, ਚੁਰਾਹੇ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ ਕਿ ਜਿਵੇਂ ਇੱਕ ਰਸਤੇ ਨੂੰ ਚਾਰ ਰਸਤੇ ਨਿਕਲਦੇ ਨੇ, ਉਸ ਨੂੰ ਚੁਰਸਤਾ ਕਹਿੰਦੇ ਨੇ। ਉੱਥੇ ਤੁਸੀਂ ਲਿਜਾ ਕੇ ਇਸ ਕੰਘੀ ਨੂੰ ਸੁੱਟ ਆਉਣਾ। ਤੇ ਜੇਕਰ ਤੁਹਾਡੇ ਘਰ ਦੇ ਆਸ-ਪਾਸ ਜਾਂ ਕਿਤੇ ਦੂਰ ਨੇੜੇ ਚੁਰਸਤਾ ਨਹੀਂ ਹੈਗਾ, ਤਾਂ ਤੁਸੀਂ ਕੀ ਕਰਨਾ ਹੈ, ਤੁਸੀਂ ਚੱਲਦੇ ਹੋਏ ਪਾਣੀ ਦੇ ਵਿੱਚ, ਕੋਈ ਨਹਿਰ ਨਦੀ ਤੁਹਾਡੇ ਆਸ-ਪਾਸ ਚੱਲਦੀ ਹੋਵੇਗੀ, ਤੁਸੀਂ ਉਹ ਚੱਲਦੇ ਹੋਏ ਪਾਣੀ ਦੇ ਵਿੱਚ ਇਸ ਕੰਘੀ ਨੂੰ ਵਹਾ ਦੇਣਾ। ਇਹ ਚੱਲਦੇ ਹੋਏ ਪਾਣੀ ਦੇ ਵਿੱਚ ਤੁਸੀਂ ਤਾਂ ਵਹਾਉਣਾ, ਇਹ ਆਪਸ਼ਨ ਉਹਨਾਂ ਦੇ ਲਈ ਏ ਜਿਨ੍ਹਾਂ ਦੇ ਕੋਲ ਘਰ ਦੇ ਆਸ-ਪਾਸ ਚੁਰਸਤਾ ਨਹੀਂ ਹੈਗਾ, ਉਹ ਇਸ ਕੰਘੀ ਨੂੰ ਉੱਥੇ ਚੱਲਦੇ ਹੋਏ ਪਾਣੀ ਦੇ ਵਿੱਚ ਵੀ ਵਹਾ ਸਕਦੇ ਨੇ। ਇਸ ਕੰਘੀ ਨੂੰ ਤੁਸੀਂ ਜਲ ਪ੍ਰਵਾਹ ਕਰ ਦੇਣਾ ਹੈ ਤੇ ਪੁਰਾਣੀ ਕੰਘੀ ਨੂੰ ਹੀ ਕਰਨਾ। ਇਹ ਨਹੀਂ ਕਿ ਘਰ ਦੇ ਵਿੱਚ ਪੁਰਾਣੀ ਕੰਘੀ ਉੱਥੇ ਹੀ ਪਈ ਰਵੇ ਤੇ ਤੁਸੀਂ ਨਵੀਂ ਕੰਘੀ ਨੂੰ ਚੁੱਕ ਕੇ ਇਹ ਉਪਾਅ ਕਰਨ ਲੱਗ ਜਾਓ, ਇਹ ਵੀ ਤੁਸੀਂ ਗਲਤੀ ਨਹੀਂ ਕਰਨੀ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕਿਤੇ ਵੀ ਨਦੀ ਨਹੀਂ ਹੈਗੀ ਜਾਂ ਕੋਈ ਵੀ ਨਹਿਰ ਨਹੀਂ ਹੈਗੀ, ਤੇ ਕੋਈ ਨਾ ਕੋਈ ਚੱਲਦੇ ਪਾਣੀ ਵਾਲਾ ਤਾਂ ਤੁਹਾਡੇ ਆਲੇ ਦੁਆਲੇ ਕੋਈ ਨਾ ਕੋਈ ਚੀਜ਼ ਤਾਂ ਹੋਵੇਗੀ, ਉੱਥੇ ਤੁਸੀਂ ਇਸ ਕੰਘੀ ਨੂੰ ਜਲ ਪ੍ਰਵਾਹ ਕਰਕੇ ਆ ਸਕਦੇ ਜੇ। ਜਦੋਂ ਤੁਸੀਂ ਇਹ ਉਪਾਅ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗੇਗਾ, ਤੁਹਾਡੇ ਘਰ ਦੇ ਵਿੱਚ ਪਰਿਵਰਤਨ ਨਜ਼ਰ ਆਵੇਗਾ। ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਨਾ ਕੁਝ ਕੀਤਾ ਕਰਵਾਇਆ ਤਾਂ ਉਹ ਵੀ ਤੁਹਾਡੇ ਘਰ ਤੋਂ ਦੂਰ ਹੋ ਜਾਵੇਗਾ। ਜੇਕਰ ਕੋਈ ਤੁਹਾਡੇ ਉੱਪਰ ਕਰਨ ਕਰਵਾਉਣ ਬਾਰੇ ਸੋਚ ਰਿਹਾ ਹੈ ਤਾਂ ਉਹ ਬਿਲਕੁਲ ਵੀ ਕਰ ਨਹੀਂ ਪਾਵੇਗਾ। ਇਸ ਦੇ ਨਾਲ ਨਾਲ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਤੁਹਾਡੇ ਘਰ ਦੇ ਵਿੱਚ ਪੈਸਾ ਇੰਨਾ ਜ਼ਿਆਦਾ ਆਵੇਗਾ ਕਿ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ।
ਤੇ ਇਸ ਤੋਂ ਇਲਾਵਾ ਜੇਕਰ ਹੋ ਸਕੇ ਤੁਸੀਂ ਪੁਰਾਣੀ ਕੰਘੀ ਦੇ ਨਾਲ ਉਪਾਅ ਕਰ ਲੈਣਾ ਤੇ ਆਪਣੇ ਘਰ ਦੇ ਵਿੱਚ ਜੇਕਰ ਤੁਸੀਂ ਨਵੀਂ ਕੰਘੀ ਲੈ ਕੇ ਆਉਣੀ ਹੈ ਤਾਂ ਹੋ ਸਕੇ ਉਹ ਬਿਲਕੁਲ ਲਾਈਟ ਕਲਰ ਦੀ ਹੀ ਲੈ ਕੇ ਆਉਣੀ ਹੈ, ਡਾਰਕ ਕਲਰ ਦੀ ਬਿਲਕੁਲ ਵੀ ਨਹੀਂ ਲੈ ਕੇ ਆਉਣੀ। ਜਿਵੇਂ ਕਿ ਲਾਈਟ ਕਲਰ ਦੇ ਵਿੱਚ ਇੱਕ ਵਾਈਟ ਕਲਰ ਹੋ ਜਾਂਦਾ ਹੈ, ਇੱਕ ਹੋ ਜਾਂਦਾ ਹੈ ਕਿ ਬਰਾਊਨ ਜਿਹਾ ਕਲਰ ਹੁੰਦਾ ਹੈ, ਕਾਫੀ ਜਿਹਾ, ਇਹ ਲਾਈਟ ਜਿਹੇ ਕਲਰਾਂ ਦੇ ਵਿੱਚ ਤੁਸੀਂ ਨਵੀਂ ਕੰਘੀ ਖਰੀਦ ਕੇ ਲੈ ਕੇ ਆਉਣੀ ਹੈ। ਕਿਉਂਕਿ ਜੋ ਲਾਈਟ ਕਲਰ ਦੀ ਕੰਘੀ ਹੁੰਦੀ ਹੈ ਨਾ, ਉਸ ਦੇ ਉੱਪਰ ਜਾਦੂ ਟੂਣੇ ਟੋਟਕੇ ਬਹੁਤ ਹੀ ਜ਼ਿਆਦਾ ਘੱਟ ਹੁੰਦੇ ਨੇ। ਤੇ ਇਸ ਦੇ ਨਾਲ ਨਾਲ ਜੇਕਰ ਹੋ ਸਕਦਾ ਤੁਸੀਂ ਆਪਣੇ ਘਰ ਦੀ ਹੈਸੀਅਤ ਦੇ ਹਿਸਾਬ ਨਾਲ ਜੇਕਰ ਤੁਸੀਂ ਲਿਆ ਸਕਦੇ ਹੋ ਤੇ ਚਾਂਦੀ ਦੀ ਛੋਟੀ ਜਿਹੀ ਤੁਸੀਂ ਕੰਘੀ ਬਣਵਾ ਕੇ ਲਿਆ ਕੇ ਆਪਣੇ ਘਰ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਜਿਵੇਂ ਪੂਰੀ ਵੱਡੀ ਕੰਘੀ ਹੁੰਦੀ ਆਪਾਂ ਜਿਸ ਦੇ ਨਾਲ ਵਾਲ ਸਵਾਰਦੇ ਹਾਂ, ਉਨੀ ਵੱਡੀ ਕੰਘੀ ਤੁਸੀਂ ਨਹੀਂ ਬਣਵਾਉਣੀ, ਬਿਲਕੁਲ ਛੋਟੀ ਕੰਘੀ, ਬਸ ਉਹ ਦੇਖਣ ਦੇ ਵਿੱਚ ਕੰਘੀ ਟਾਈਪ ਦੀ ਹੋਵੇ, ਉਸ ਤਰੀਕੇ ਦੀ ਤੁਸੀਂ ਕੰਘੀ ਬਣਵਾ ਕੇ ਲੈ ਆਉਣੀ ਹੈ। ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿਵੇਂ ਕਿ ਜਿਹੜਾ ਤੁਸੀਂ ਤਿਜੋਰੀ ਬਣਾਈ ਹੋਈ ਹੈ ਜਾਂ ਫਿਰ ਉੱਥੇ ਰੱਖ ਸਕਦੇ ਹੋ, ਜਿੱਥੇ ਪੈਸਾ ਜਾਂ ਤੁਸੀਂ ਗਹਿਣਾ ਰੱਖਦੇ ਹੋ ਉੱਥੇ ਰੱਖ ਸਕਦੇ ਹੋ। ਤੇ ਇਸ ਤੋਂ ਇਲਾਵਾ ਤੁਸੀਂ ਇੱਕ ਅਜਿਹੀ ਜਗ੍ਹਾ ਤੇ ਵੀ ਰੱਖ ਸਕਦੇ ਹੋ ਜਿਹੜੀ ਚੀਜ਼ ਤੁਹਾਡੇ ਕੋਲ ਹਰ ਸਮੇਂ ਕੋਲ ਰਹਿੰਦੀ ਹੈ, ਜਿਵੇਂ ਕਿ ਤੁਸੀਂ ਆਪਣੇ ਪਰਸ ਦੇ ਵਿੱਚ, ਪਾਕਟ ਦੇ ਵਿੱਚ ਵੀ ਰੱਖ ਸਕਦੇ ਹੋ, ਜਿਹੜੀ ਕਿ ਤੁਹਾਡੇ ਕੋਲ ਹਰ ਸਮੇਂ ਕੋਲ ਹੀ ਰਹੇ। ਇਹ ਉਪਾਅ ਕਰਨ ਦੇ ਨਾਲ ਨਾਲ ਤੁਹਾਡੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਤਾਂ ਦੂਰ ਹੋਣਗੀਆਂ ਹੀ ਹੋਣਗੀਆਂ ਤੇ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਆਵੇਗਾ, ਤੁਹਾਡੇ ਘਰ ਦੀ ਗਰੀਬੀ ਇੱਕਦਮ ਦੂਰ ਹੋ ਜਾਵੇਗੀ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ। ਤੁਸੀਂ ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਿਓ, ਤੁਹਾਨੂੰ ਇਹ ਉਪਾਅ ਕਰਨ ਦੇ ਨਾਲ 101% ਰਿਜ਼ਲਟ ਜ਼ਰੂਰ ਮਿਲੇਗਾ।